ਹਾਂਜੀ, welcome Raju nursery, Khanna road, ਪਿੰਡ ਭੈਣੀ ਕਮੋਹ। ਦੇਖ ਸਕਦੇ ਹੋ ਖੱਟੀ ਮਿੱਠੀ ਬੇਰੀ ਆ, ਜਿਹਦਾ ਖੱਟਾ ਮਿੱਠਾ ਬਿਲਕੁਲ ਗੋਲ ਆ ਸੇਬ ਦੀ ਤਰ੍ਹਾਂ, ਠੀਕ ਹੈ ਨਾ। ਵੀ ਸਾਡੇ ਲਈ ਵੈਰਾਈਟੀ ਲੱਗੀ ਹੋਈ ਆ, ਬੇਰ ਬਹੁਤ ਵਧੀਆ ਇਹਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਬੇਰ ਲੱਗ ਕੇ ਨਾ ਡਾਹਣੀਆਂ ਪੂਰੀਆਂ ਟੁੱਟੀਆਂ ਪਈਆਂ ਨੇ, ਠੀਕ ਹੈ ਨਾ। ਤੇ ਬਹੁਤ ਵਧੀਆ ਕੁਆਲਿਟੀ ਆ ਤੇ ਸਾਰੀ ਖੱਟੀ ਮਿੱਠੀ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਬੇਰ ਇਹਦਾ ਭਰਿਆ ਪਿਆ ਤੇ ਕਾਫੀ ਬੇਰ ਤੋਂ ਟੁੱਟ ਵੀ ਚੁੱਕਿਆ, ਠੀਕ ਹੈ ਨਾ। ਆ ਸਾਰਾ ਖੱਟਾ ਮਿੱਠਾ ਬੇਰੀ ਆ। ਤੇ ਜੇ ਕਿਸੇ ਇਹ ਦੇਖੋ, ਜੇ ਕਿਸੇ ਭਰਾ ਨੂੰ ਇਹਦੇ ਬੇਰ ਵੀ ਖਾਣ ਵਾਸਤੇ ਤੇ ਇਹਦੇ ਪੌਦੇ ਵੀ ਚਾਹੀਦੇ ਆ, ਤਾਂ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਹਠ ਅਠਾਸੀ ਪੰਜ ਸੌ ਬਾਨਵੇਂ। ਤੇ ਬੇਰ ਬਹੁਤ ਵਧੀਆ, ਇਹਦੇ ਵੀ ਦੋ ਦੋ ਚਾਰ ਚਾਰ ਪੌਦੇ ਲਾਓ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤੇ ਬਾਈ ਸ਼ੇਅਰ ਕਰਿਆ ਕਰੋ, ਤੇ ਉਹਦੇ ਨਾਲ ਹੋਰ ਤੁਹਾਨੂੰ ਬਹੁਤ ਵੈਰਾਈਟੀਆਂ ਦਿਖਾਉਂਦੇ ਰਹਾਂਗੇ ਅਲੱਗ-ਅਲੱਗ ਬੇਰਾਂ ਤੋਂ ਵੀ ਤੇ ਆਪਣੇ ਹੋਰ ਫਰੂਟ ਤਰ੍ਹਾਂ ਤਰ੍ਹਾਂ ਦੇ, ਹਰ ਇੱਕ ਚੀਜ਼ ਆਪਣੇ ਲਈ ਟਰਾਇਲ ਵੀ ਲੱਗੇ ਹੋਏ ਆ ਤੇ ਕੁਛ ਨਵੀਆਂ ਵੈਰਾਈਟੀਆਂ ਵੀ ਹੋਰ ਲਾਈਆਂ ਨੇ, ਠੀਕ ਹੈ ਜੀ। Okay sir.